ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੈਗਾ ਏ ਅਹ, ਯੁਵਰਾਜ ਦਾ ਹੈਪੀ ਬਰਥਡੇ। ਸਾਰੇ ਬੋਲੋ ਹੈਪੀ ਬਰਥਡੇ, ਜ਼ੋਰ ਸੇ ਬੋਲੋ ਹੈਪੀ ਬਰਥਡੇ। ਆ ਦੇਖ ਲਓ, ਹੱਥ ਜੋੜ ਜੋੜ ਕੇ ਉੱਧਰ ਕੀ ਕਹਿ ਰਹੀ ਮੈਨੂੰ, ਕਹਿੰਦੀ ਓਕੇ ਜੇ। ਦਸ ਹਜੇ ਆਈ ਨਹੀਂ, ਹਜੇ ਆਉਣਾ ਉਹਨੇ। ਇੱਕ ਟਮਾਟਰ ਪਾਵਾਂ ਇਹਦੇ ਚ?
ਨਾ ਨਾ ਨਾ।
ਪਾਣਾ ਨੀ? ਟਮਾਟਰ ਨੂੰ ਬਹੁਤ ਘੱਟ ਪਸੰਦ ਨੇ। ਇਹ ਅੱਜ ਯੂਵੀ ਦਾ ਨਾ ਹੈਪੀ ਬਰਥਡੇ ਆ। ਯੂਵੀ ਅੱਜ ਬਹੁਤ ਜ਼ਿਆਦਾ ਖੁਸ਼ ਆ, ਬਹੁਤ ਜ਼ਿਆਦਾ। ਮੈਂ ਕਹਿੰਦੀ ਇਹ ਟਕ ਟਕ ਕਿਆ ਕਰ ਰਹੇ ਆ, ਜਦ ਤੱਕ ਤੈਨੂੰ ਪਰਸੋਂ ਦੇ ਤਿੰਨ ਦਿਨ ਹੋ ਗਏ ਇਹਨੂੰ ਨੀਂਦ ਨਹੀਂ ਆ ਰਹੀ ਹੈ। ਸਵੇਰੇ ਹੀ ਉੱਠ ਕੇ ਬੈਠਾ ਹੋ ਜਾਂਦਾ ਏ ਵੀ ਮੇਰੇ ਬਰਥਡੇ ਆ ਗਿਆ, ਬਰਥਡੇ ਆ ਗਿਆ। ਹੁਣ ਜਦ ਅੱਜ ਸ਼ਾਮ ਨੂੰ ਮਨਾ ਹੋਏ ਨਾ, ਫਿਰ ਕੱਲ ਨੂੰ, ਫਿਰ ਕੱਲ ਨੂੰ ਫਿਰ
ਫਿਰ ਦੁਬਾਰੇ ਅੱਠ ਵਜੇ।
ਦੁਬਾਰੇ ਅੱਠ ਵਜੇ, ਫਿਰ ਅਗਲੇ ਸਾਲ ਦੀ ਵੇਟ ਕਰੀ ਹਨਾ ਵੀ ਅਗਲੇ ਸਾਲ ਕਦ ਆਊਗਾ ਮੇਰਾ ਜਨਮ ਦਿਨ। ਇਹਨੂੰ ਜਨਮ ਦਿਨ ਦਾ ਚਾਅ ਨਾ ਨਿਆਣਿਆਂ ਵਾਂਗ, ਛੋਟੇ ਛੋਟੇ ਨਿਆਣਿਆਂ ਵਾਂਗ ਰਹਿੰਦਾ ਹੈ ਹਜੇ ਵੀ ਬੱਚਾ। ਇਹਨੂੰ ਐ ਹੁੰਦਾ ਵੀ ਮੈਂ ਆਪਣਾ ਅਹ, ਜਨਮ ਦਿਨ ਆ ਜਿਹੜਾ ਫੈਮਿਲੀ ਨਾਲ ਮਨਾਵਾਂ। ਵੀ ਜਾਂ ਮੈਂ ਕਹਿੰਦੀ ਹੁੰਦੀ ਆ ਵੀ ਤੂੰ ਹੁਣ ਵੱਡਾ ਹੋ ਗਿਆ ਨਾ, ਪਰ ਮੈਂ ਆਪਣੇ ਪਰਿਵਾਰ ਨਾਲ ਜਨਮ ਦਿਨ ਮਨਾਉਣਾ ਹੈ। ਇਸ ਕਰਕੇ ਇਹਨੂੰ ਇਹ ਨਹੀਂ ਹੁੰਦਾ। ਨਹੀਂ ਅੱਜ ਕੱਲ੍ਹ ਦੇ ਨਿਆਣੇ ਹੁੰਦੇ ਆ ਵੀ ਬੜੇ ਹੋ ਗਏ, ਬੜਿਆਂ ਦੀ ਤਰ੍ਹਾਂ ਮਨਾਉਣਾ, ਨਾ ਇਹਨੂੰ ਨਹੀਂ ਹੈਗਾ। ਇਹਨੂੰ ਇਹ ਹੁੰਦਾ ਵੀ ਮੈਂ ਮੈਂ ਆਪਣੇ ਪਰਿਵਾਰ ਨਾਲ, ਜਿੱਦਾਂ ਮੇਰੀ ਮੰਮਾ, ਚਾਚੀ ਤਿਆਰੀਆਂ ਕਰੂੰਗੀਆਂ ਹਨਾ, ਵੀ ਬੁਲਬੁਲੇ ਵੀ ਲਾਉਂਗੇ, ਬੁਲਬੁਲੇ ਵੀ ਲਵਾਊਗਾ, ਵੀ ਬੁਲਬੁਲੇ ਵੀ ਲਾਓ, ਵੀ ਮੈਂ ਜਿੱਕਣਾ ਨਿਆਣਿਆਂ ਦਾ ਮਨਾਉਂਦੇ ਆ ਵੀ ਮੈਂ ਅੱਜ ਬੱਚਾ ਹੀ ਆ ਤੁਹਾਡਾ। ਚਲੋ ਜੀ, ਆਪਾਂ ਨਾ ਫਟਾਫਟ ਸਬਜ਼ੀ ਬਣਾ ਦਈਏ, ਸਕੂਲ ਦਾ ਇਹਦਾ ਟਾਈਮ ਹੋ ਗਿਆ। ਬਸ ਇੱਧਰ ਸਬਜ਼ੀ ਨੂੰ ਤੜਕਾ ਲਾ ਤਾ ਮੈਂ ਇਹਦੀ ਨਾ। ਇੱਥੇ ਆ ਜਾ, ਉੱਧਰ ਨਾ ਜਾ। ਇਹਨੇ ਊਂ ਤਾਂ ਸਾਡੇ ਪੇਠੇ ਦੀ ਸਬਜ਼ੀ ਬਣੀ ਹੈ, ਪਰ ਇਹਨੇ ਖਾਣੀ ਨਹੀਂ ਹੈਗੀ, ਇਸ ਕਰਕੇ ਇਹਦਾ ਬ- ਜਿਹੜਾ ਚੂੜਾ ਹੈ ਬੜੀਆਂ ਵਾਲਾ, ਉਹ ਵਾਲਾ ਬਣਾਇਆ ਹੈ ਬੜੀਆਂ ਦਾ ਚੂੜਾ। ਆਬੂ ਵੀ ਖਾ ਲੂਗਾ, ਇਹ ਵੀ ਖਾ ਲੂਗਾ, ਕਿਉਂਕਿ ਇਹ ਦੋਨੇ ਪੇਠਾ ਨਹੀਂ ਖਾਂਦੇ, ਸੇਮੇ ਸਬਜ਼ੀਆਂ ਨਹੀਂ ਖਾਂਦੇ ਬਈ ਇਹ ਦੋਨੇ। ਜਿਹੜੀ ਚੀਜ਼ ਹੁਣ ਦੋ ਇੱਕ ਬਣੂਗੀ, ਫਿਰ ਉਹ ਦੋਹਾਂ ਦੀ ਬਣੂਗੀ। ਚਲੋ ਹੁਣ ਮੈਂ ਫਟਾਫਟ ਖਾਣਾ ਪੀਣਾ ਜਿਹਾ ਬਣਾ ਲਾਂ ਤੇ ਅੱਗੇ ਤੁਹਾਨੂੰ ਵਲੌਗ ਨਾਲ ਹੁਣ ਜੁੜੇ ਰਹੋ ਸੰਝ ਤੱਕ।
ਮਾਰ ਕੇ ਚੁੱਕਿਆ ਕਰ ਥੱਲੇ ਤੱਕ।
ਐਵੇਂ ਉਹ ਲੈਂਦੇ ਹੁੰਦੇ ਨੇ।
ਐਵੇਂ ਅੱਜ ਤੇਰੇ ਜਨਮ ਦਿਨ ਤੇ ਅਸੀਂ ਬਣਾਵਾਂਗੇ ਯਾਰ ਇਹ ਇਹ ਸਬਜ਼ੀ ਤੋਰੀ, ਦੁੱਧਾਂ ਦੀ ਤੋਰੀ ਖਾ ਲਈ।
ਅੱਜ ਵੀ ਹੈਪੀ ਬਰਥਡੇ ਹੈ ਜੁਬੀ।
ਹਾਂ।
ਅੱਜ ਗਰਮੀ ਬਹੁਤ ਆ। ਆ, ਜੁਬੀ ਅਬੂ ਕਹ ਹੈਪੀ ਟੂ ਟੂ।
ਕਹਿ ਦੇ ਦੁਬਾਰੇ, ਕਹਿ ਦੇ।
ਅਬੂ ਕਹੀ ਜੁਬੀ ਵੀਰੇ ਨੂੰ ਫੜ ਲੈ।
ਦ- ਦੂਈ ਹੈਪੀ ਟੂ ਟੂ।
ਇਹਦਾ ਸੁਣ ਹੋਇਆ ਖੜਾ।
ਜੀ ਆਪਾਂ ਇੱਧਰ ਸਬਜ਼ੀ ਦੀ ਤਿਆਰੀ ਕਰ ਲਈ। ਸਬਜ਼ੀ ਦੀ ਦੇਖੋ ਅੱਜ ਆਪਾਂ ਕੜਾਹੀ ਭਰ ਲਈ, ਕਿਉਂਕਿ ਅੱਜ ਆਪਾਂ ਰੋਟੀ ਉਹ ਖਾਵਾਂਗੇ। ਸਮੋਸੇ ਬਾਕੀ ਸਮਾਨ ਵੀ ਆਊਗਾ ਹੋਰ ਵੀ ਦੂਜਾ, ਪਰ ਹੁਣ ਇੱਥੇ ਪਰਿਵਾਰ ਆਪਾਂ ਸਾਰੀ ਰੋਟੀ ਖਾਵਾਂਗੇ, ਇਸ ਕਰਕੇ ਜਿਹੜਾ ਇਕੱਲਾ ਇਹ ਕੜਾਹੀ ਪਨੀਰ ਬਣਾਉਂਗੇ। ਸ਼ਿਮਲਾ ਮਿਰਚ ਚੀਰਨੀ ਹੈ, ਪਨੀਰ ਹਜੇ ਮੰਗਾਉਣਾ, ਜਿਹੜਾ ਗ੍ਰੇਵੀ ਜੀ ਤਿਆਰ ਕਰਦੇ ਨਾ ਪਹਿਲਾਂ ਉਹ ਤਿਆਰ ਕਰਕੇ ਰੱਖਣੀ ਹੈ। ਮੈਂ ਕਿਹਾ ਚੱਲ ਇਹਨੂੰ ਹੀ ਟਾਈਮ ਲੱਗਦਾ ਏ, ਬਾਕੀ ਕੋਈ ਪ੍ਰੋਸੈਸ ਨੂੰ ਟਾਈਮ ਨਹੀਂ ਲੱਗਦਾ। ਤੇ ਇੱਧਰ ਆਬੂ ਬੈਠਾ ਟੀਵੀ ਦੇਖ ਰਿਹਾ, ਯੂਵੀ ਚਲੇ ਗਿਆ ਸਕੂਲ। ਹੁਣ ਬਸ ਮੈਂ ਇਹਨੂੰ ਥੋੜਾ ਜਿਹਾ ਭੁੰਨ ਕੇ, ਮਤਲਬ ਥੋੜਾ ਫਰਾਈ ਕਰਕੇ ਹੁਣ ਇਹਦੇ 'ਚ ਪਾਣੀ ਦੋ ਗਲਾਸ ਪਾ ਦੇਣੇ, ਫਿਰ ਇਹ ਪਾਣੀ 'ਚ ਰਿੱਝੂਗਾ ਸਾਰਾ। ਫਿਰ ਇਹ 'ਚ ਬਾਅਦ 'ਚ ਅਸੀਂ ਮਿਕਸੀ 'ਚ ਪੇਸਟ ਬਣਾ ਲੈਣਾ ਇਹਦਾ ਸਾਰਾ, ਮਲਾਈ ਵਰਗਾ ਕਰ ਲੈਣਾ ਐਨ। ਹੈਗਾ ਕੜਾਹੀ ਪਨੀਰ, ਪਰ ਅਸੀਂ ਸ਼ਾਹੀ ਪਨੀਰ ਦੀ ਤਰ੍ਹਾਂ ਬਣਾ ਲੈਣਾ। ਚਲੋ ਜੀ ਹੁਣ ਆਪਾਂ ਪਾਣੀ ਪਾ ਲਈਏ ਇਹ 'ਚ।
ਹੈਪੀ ਟੂ ਟੂ ਇਹ ਰਾਤ ਬਹੁਤ ਕਹਿ ਰਿਹਾ ਤਾ,
ਅਬੂ ਹੈਪੀ ਟੂ ਟੂ ਕਿਆ ਹੈ?
ਕਹਿ ਦੇ ਕਿ you we happy to to ਕਹੀਂ ਅਬੂ, ਕਹਿ ਦੇ। ਇਹ ਸੁੱਤਾ ਉੱਠ ਕੇ ਆਇਆ ਰਾਤ ਨੇ ਰੌਲਾ ਪਾ ਰੱਖਿਆ ਤਾ ਪੂਰਾ। ਕਹੀਂ ਯੂਵੀ ਦਾ ਬਰਥਡੇ ਅੱਜ, ਯੂਵੀ ਹੈਪੀ ਟੂ ਟੂ ਆ ਕਹਿਤਾ, ਥੋੜਾ ਜਿਹਾ ਤਾਂ ਕਹਿਤਾ ਨੇ।
ਹੈਪੀ ਟੂ ਟੂ ਕਿਆ ਹੈ?
ਪੀਣ ਚ ਜਾਣਾ, ਇਹ ਤਾਂ ਪੀਣ ਦੀ ਜਾਣ ਲੱਗ ਰਹੀ ਹੈ ਬੈਂਚ। ਬੀਬੀ ਨੇ ਦਿੱਤਾ ਤੈਨੂੰ ਹੈਪੀ ਟੂ ਟੂ ਕਹਿਤਾ।
ਨਾ।
ਬੀਬੀ ਜਨਮ ਦਿਨ ਦੀਆਂ ਵਧਾਈਆਂ ਦੇ ਦੇ ਯੁਵਰਾਜ ਦਾ ਹੈਪੀ ਬਰਥਡੇ ਅੱਜ, ਹੈਪੀ ਬਰਥਡੇ ਕਹਿ ਦੇ।
ਕਿਵੇਂ ਕਹਾਂ? Happy birthday to to.
ਚੱਲ ਬੀਬੀ ਦੇ ਪੈਰੀ ਹੱਥ ਲਾ ਹੁਣ, ਆਸ਼ੀਰਵਾਦ ਲੈ ਲਾ। ਚੱਲ ਜਿਉਂਦਾ ਵਸਦਾ ਰਹੇ, ਰੱਬ ਤੈਨੂੰ ਤਰੱਕੀਆਂ ਬਖਸ਼ੇ। ਲਓ ਜੀ ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਚੱਲ ਦਾਦੀ ਮਾਂ ਤੋਂ ਵੀ ਲੈ ਲੈ ਆਸ਼ੀਰਵਾਦ। ਤੇ ਅੱਜ ਹੈਗਾ ਯੁਵਰਾਜ ਦਾ ਬਰਥਡੇ।
ਤੁਸੀਂ ਅੱਗੇ ਚੱਲੋ।
ਅੱਗੇ ਹੀ ਆ ਮੈਂ।
ਉਹ ਵੀ ਤੈਨੂੰ ਹੁਣ ਬੈਠੀ ਨੂੰ ਦਈਏ ਹੈ, ਸਾਰਾ ਕੰਮ ਤੈਨੂੰ ਬੈਠੀ ਦਾ ਹੀ ਕਰੀਏ ਹੈ।
ਹੋਰ ਆਪ ਬੁਲਬੁਲੇ ਖਿਲਾ ਲਓ ਹੁਣ, ਲੜ ਤਿਆਰ ਨਾ ਹੋ ਜਾਓ।
ਆ ਕਹਿੰਦੀ ਆ ਕਹਿੰਦੀ ਮੈਂ ਪਹਿਲੇ ਜਨਮ ਦਿਨ ਦੀ ਸਾਂਭੀ ਹੋਈ ਐ। ਹੈਲੋ ਮੈਡਮ, ਆ ਹਰਜਿੰਦਰ ਦੀ ਸਾਂਭੀ ਹੋਈ ਆ, ਆ ਹਰਜਿੰਦਰ ਦੀ ਸੈਲੋ ਟੇਪ ਆ। ਹਾਂ, ਚਾਰ ਪੰਜ ਕਿੰਨੇ ਸਾਲ ਹੋ ਗਏ ਇਹਨੂੰ ਪਈ ਨੂੰ। ਹਾਂ, ਨਾਮ ਆਪਣਾ ਲਾ ਰਹੀ ਐ, ਸਾਂਭੀ ਵੀ ਉਹਦੀ ਐ, ਨਾਮ ਆਪਣਾ ਲਾ ਰਹੀ ਐ।
ਨਾ ਹੈਗੀ ਤਾਂ ਉਹਦੀ ਆ,
ਵੀ ਕਿਦ ਵੀ ਕਿਧਰੇ ਨੂੰ ਤਾਂ ਮੈਂ ਆਪਣਾ ਸਿੱਧਾ ਕਰ ਲਾਂ।
ਉਹਨੇ ਆਪਣਾ ਸਾਰਾ ਸਮਾਨ ਸਾਂਭਿਆ ਹੋਇਆ।
ਹਾਂ, ਆ ਬੁਲਬੁਲੇ ਵੀ ਮੈਂ ਭਰ ਰਹੀ ਆ, ਆਬੂ ਮੈਂ ਸਲਾਇਆ ਏ। ਹੈ ਤੂੰ ਕਰ
ਬਾ ਸਾਰੀਆਂ ਗੱਲਾਂ ਹੁਣ ਜਾਣ ਕੇ ਫੋਨ 'ਚ, ਜਾਣ ਕੇ ਜਾਣ ਕੇ ਫੋਨ 'ਚ
ਫੋਨ 'ਚ ਵੀ ਦੱਸਣੀ ਆ ਫਿਰ ਤੂੰ ਕਰ ਕੀ ਰਹੀ ਐ? ਕੋਈ ਹੈਲਪ ਨਹੀਂ ਕਰ ਰਹੀ ਹੈਗੀ। ਲੈ ਨੱਚ ਵੀ ਨਹੀਂ ਰਹੀ, ਨੱਚ ਤਾਂ ਲਵੇ ਮਾੜਾ ਜਿਹਾ, ਨੱਚ ਵੀ ਨਹੀਂ ਰਹੀ ਹੈਗੀ।
ਕੰਪਨੀ ਦੇ ਰਹੀ ਆ।
ਹਾਂ, ਕੰਪਨੀ ਦੇ ਰਹੀ ਆ ਉਰੇ।
ਆ ਲੈ ਲਓ,
ਆ ਉਧਰ ਏ ਬੀ ਸੀ ਸਾਰੇ ਮੈਂ ਭਰ ਭਰ ਧਰ ਰਹੀ ਆ, ਦੇਖੋ।
ਤੂੰ ਲਾਈ ਜਾ ਹਿੰਮਤ ਕਰ।
ਹਾਂ, ਲਾਣੇ ਕਿੱਥੇ ਇਹਨੂੰ ਤਾਂ ਪਰੋਣੇ ਵੀ ਨਹੀਂ ਆਉਂਦੇ ਮੈਂ ਉਹ ਚ ਰੱਸੀ ਚ।
ਲਓ ਲੈ
ਆ ਆ ਲੱਛਣ ਕਰ ਰਹੀ ਆ, ਦੇਖ ਜਿਹੜੇ ਸੈਲੋ ਟੇਪ ਆ ਸਾਰੀ ਉਹ ਲੈ ਐ ਲਪੇਟ ਐਵੇਂ ਗੰਦ ਪਾ ਰਹੀ ਐ ਉਰੇ ਤਾਂ ਕਿ ਅਗਲੇ ਦੇ ਪੈਰ ਨੂੰ ਚਿਪਕੀ ਜਾਵੇ।
ਖਰਾਬ ਆ ਹੁਣ ਚੌੜੀ ਉਤਰੀ ਆ। ਲਓ
ਲਾਈ ਜਾਊਗਾ ਅੱਜ ਕੱਲ।
ਸੀ ਸੀਰੀਅਸਲੀ ਹੋ ਜਾ।
ਲਓ
ਲੈ ਮੈਂ ਭਰਾਂ ਫੂਕ।
ਅੱਛਾ,
ਆਓ ਫੋਨ ਚ ਜੇ ਡ੍ਰੌਪ ਤਾਂ ਹੋਣੀ ਨਹੀਂ
ਮੈਂ ਆਪਣੀ ਬਣਾ ਰਹੀ ਹਾਂ।
ਆ ਚੁੰਨੀ ਦੀ।
ਅੱਛਾ,
ਹਨਾ।
ਹੈਪੀ ਬਰਥਡੇ ਲਾਈਨ ਵਾਈਜ਼ ਠੀਕ ਹੈ, ਐਚ ਏ ਤਾਂ ਠੀਕ ਹੈ।
ਲਿਆਓ ਇੱਕ ਇਹ ਹੋਰ ਦੋ। ਕਿੱਥੇ ਦੂਜੀ?
ਇਹ
ਪੀ ਪੀ ਆ ਮੇਰੇ ਕੋਲ ਪਤਾ ਨਹੀਂ ਕਿਹੜਾ ਆਇਆ ਇਹ ਪੀ ਆ।
ਡਬਲ ਏ
ਹਾਂ, ਪੀ ਤਾਂ ਮੇਰੇ ਕੋਲ ਹੀ ਹੈ।
ਡਬਲ ਪੀ ਭਰੇ ਨਹੀਂ ਹਲੇ, ਪੀ ਪੀ ਭਰੋ।
ਪੀ ਆ ਇਹ ਮੇਰੇ ਕੋਲ ਆਏ ਆ ਹੁਣ।
ਲੈ ਭਰੋ ਫਿਰ ਛੇਤੀ ਪੀ।
ਹਾਂ, ਲਓ ਜੀ, ਆ ਬਸ ਐਤਕੀ ਬਸ ਆਹੀ ਬੈਨਰ ਲਗਾਉਣਾ, ਹੋਰ ਕੁਝ ਵੀ ਨਹੀਂ ਕਰਨਾ। ਪਿਛਲੇ ਸਾਲ ਵਾਲੀ ਵੀਡੀਓ ਦੇਖ ਲਓ ਜੇ ਜ਼ਿਆਦਾ ਡੈਕੋਰੇਸ਼ਨ ਦੇਖਣੀ।
ਆ ਆ ਵੀ
ਆ ਪੁਰਾਣੀ ਖੋਲ ਕੇ ਦੇਖੋ ਛੇਤੀ।
ਇਸ ਵਾਰ ਡੈਕੋਰੇਸ਼ਨ ਇੰਨੀ ਹੋਊਗੀ ਬਸ।
ਲੈ ਭਰ ਫਿਰ ਹਿੰਮਤ ਕਰ।
ਹਿੰਮਤ ਗੱਲ।
ਹਾਂ ਹੁਣ ਆ
ਲਓ ਜੀ, ਆਪਾਂ ਸਬਜ਼ੀ ਦੀ ਕਰ ਲਈ ਤਿਆਰੀ।
ਤੇਲ ਦਾ ਉਹ ਕਰਤਾ ਨਾਸ਼ ਫਿਰ
ਹਰ ਹਰ ਵਾਰੀ ਮੇਰੇ ਤੇ ਇਹੀ ਹੋ ਜਾਂਦਾ ਹਨਾ। ਕੜਾਹੀ ਪਨੀਰ ਵਾਸਤੇ ਆ ਦੇਖੋ, ਐਵੇਂ ਲੱਗਦਾ, ਐਵੇਂ ਲੱਗਦਾ ਹੁੰਦਾ ਤੜਕਾ।
ਪਟਾਕੇ ਪਾਤੇ ਦੂਰ ਖੜ ਕੇ।
ਦੂਰ ਖੜ ਕੇ ਸਬਜ਼ੀ ਦੂਰ ਤੇ ਐਵੇਂ ਤੜਕਾ ਲਾਇਆ ਕਰੋ, ਕਿਤੇ ਆਪਣੇ ਅੱਖ ਮੂੰਹ 'ਚ ਪਵਾ ਲਓ ਤੜਕੇ।
ਆ ਸ਼ਿਮਲਾ ਮਿਰਚ ਮੈਂ ਕੱਟੀ ਆ, ਮੈਂ ਦੱਸਦਾ।
ਦੱਸ ਦੇ ਜਿਹੜਾ ਜਿਹੜਾ ਨਿੱਕਾ ਮੋਟਾ ਕੰਮ ਕਰਿਆ ਨਾ।
ਫਿਰ ਫਿਰ ਤੁਸੀਂ ਪਹਿਲਾਂ ਕਹਿ ਰਹੇ ਤੇ ਵੀ ਕੋਈ ਕੰਮ ਨਹੀਂ ਕਰ ਰਹੀ, ਹੁਣ ਹੈਪੀ ਬਰਥਡੇ ਦਾ ਬੈਨਰ ਮੈਂ ਉਹਦੇ ਵਿੱਚ ਧਾਗਿਆਂ 'ਚ ਪਰੋ ਰਹੀ ਹਾਂ ਬੈਠੀ।
ਹੂੰ
ਹਾਂ ਕੱਪੜੇ ਵੀ ਧੋਏ ਜੀ,
ਸ਼ਿਮਲਾ ਮਿਰਚ ਇਹਨੇ ਕੱਟਿਆ ਇੱਕ, ਦੇਖ ਲੈ
ਆ ਇੱਕ ਰਹਿ ਗਈ।
ਸਾਫਤੀ ਐਨੀ।
ਐਨਾ ਵਧੀਆ ਕੰਮ ਕਰਦੀ ਆ ਮੈਂ, ਦੇਖ ਲਓ।
ਜੇ ਤਿੰਨ ਚਾਰ ਕਿਲੋ ਸ਼ਿਮਲਾ ਮਿਰਚ ਦੇ ਦਿੰਦੇ ਨਾ ਇਹਨੂੰ ਕੱਟਣ ਨੂੰ, ਐ ਨਹੀਂ ਪਤਾ ਕਿੱਡੀਆਂ ਕਿੱਡੀਆਂ ਫਾੜੀਆਂ ਪਈਆਂ ਹੁੰਦੀਆਂ ਹੁਣ।
ਉਹ ਨਹੀਂ, ਐ ਮੈਂ ਬਿਜੀ ਸੀ ਥੋੜਾ ਜਿਹਾ ਫੋਨ ਦੇ ਵਿੱਚ।
ਹਾਂ, ਦੇਖੋ ਜੀ, ਸਾਡਾ ਪਨੀਰ ਆਇਆ ਨਹੀਂ, ਇਸ ਕਰਕੇ ਨਾ ਫਿਰ ਅਸੀਂ ਸਿਰਫ ਕੱਲੀ ਆਹ ਸ਼ਿਮਲਾ ਮਿਰਚ ਭੁੰਨ ਕੇ ਹਨਾ ਵਿੱਚ ਫਰਾਈ ਕਰਕੇ ਆ ਗ੍ਰੇਵੀ ਤਿਆਰ ਕਰ ਲਈ। ਨੇੜੇ ਆ ਕੇ ਦਿਖਾਈ, ਗ੍ਰੇਵੀ ਸਾਰੀ ਮੈਂ ਤਿਆਰ ਕਰ ਲਈ, ਆਹੀ ਪਾਉਣੀ ਹੈ। ਪਨੀਰ ਸਾਡਾ ਆ ਰਿਹਾ, ਚਿੰਤਾ ਨਾ ਕਰੋ, ਪਨੀਰ ਆ ਰਿਹਾ, ਉਹ ਬਾਅਦ ਚ ਪਾ ਦਾਂਗੇ।
ਇਹਨਾਂ ਨੂੰ ਕਾਹਦੀ ਚਿੰਤਾ, ਆਪਾਂ ਨੂੰ ਹੋਣੀ ਚਾਹੀਦੀ ਚਿੰਤਾ।
ਕਿਉਂ, ਇਹਨਾਂ ਨੂੰ ਵੀ ਤਾਂ ਹੁੰਦੀ ਹੈ।
ਲੈ, ਇਹਨਾਂ ਨੇ ਕਿਹੜਾ ਖਾਣਾ ਵਿਚਾਰਿਆਂ ਨੇ, ਦੇਖ ਦੇਖ ਕੇ ਬਸ ਜੀਵ ਜੀਵ ਪਾਣੀ ਲਿਆਣਾ ਮੂੰਹ ਤੋਂ।
ਹੈਂ? ਹਾਂ ਹਨਾ, ਕੀ ਗੱਲ ਹੈ ਨਾ, ਜਦੋਂ ਸੱਚੀ ਗੱਲ ਆਪਾਂ ਵਲੌਗਾਂ 'ਚ ਜਿਹਦੇ ਵੀ ਵਲੌਗ ਅਸੀਂ ਵੀ ਦੇਖਦੇ ਆ, ਸਾਡਾ ਵੀ ਬਥੇਰਾ ਮਨ ਉਛਲਦਾ, ਜੀ ਕਰਦਾ ਹੁੰਦਾ ਜਾਂ ਕੋਈ ਕੁਝ ਬਣਾ ਰਿਹਾ ਹੁੰਦਾ।
ਮੋਹ ਜੀ ਕਰਦਾ ਹਾਂ ਜਦ ਕੋਈ ਖਾ। ਜਦ ਸ਼ਾਮ ਨੂੰ ਮੈਂ ਸਬਜ਼ੀ ਖਾ ਖਾ ਟੇਸਟ ਦੇਖਦੀ ਆ ਨਾ, ਮੈਂ ਹਮੇਸ਼ਾ ਫੂਡ ਫੂਡ ਬਲੌਗ ਲਾ ਕੇ ਦੇਖਾਂਦੀ ਹੁੰਦੀ ਆ।
ਹਰੇਕ ਹਰੇਕ ਦਾ ਟਾਈਮ, ਹਰ ਇੱਕ ਹਰ ਇੱਕ ਦਾ ਟਾਈਮ ਆਤਾ ਹੈ। ਅੱਜ ਸਾਡਾ ਹੈ, ਕੱਲ ਤੁਹਾਡਾ ਹੋਊਗਾ ਬਣਾਉਣ ਦਾ ਕੁਛ ਕੁਛ ਨਾ।
ਆ ਹੁਣ ਕੀ ਚੱਕਣਾ?
ਲੋ ਜੀ, ਆਪਾਂ ਡੱਬਾ ਮੈਨੂੰ ਲੱਗਦਾ ਨੂਣ ਦਾ ਤੂੰ ਚੱਕ ਲਿਆ ਉਰੇ ਤੇ।
ਅੱਛਾ ਜਾ ਲਿਆਓ ਚੱਕ ਕੇ ਛੇਤੀ।
ਰੋਕੀ ਮਾੜਾ ਜਿਹਾ।
ਚਲੋ।
ਚਲੋ ਜੀ, ਆਪਾਂ ਹੁਣ ਆਪਣੀ ਗ੍ਰੇਵੀ ਵੀ ਪਾਤੀ, ਜਿਹੜੀ ਕਿ ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਰੀਲ 'ਚ ਚੈੱਕ ਕਰ ਸਕਦੇ ਹੋ, ਕਿਉਂਕਿ ਇੱਕ ਅੱਧੀ ਚੀਜ਼ ਤਾਂ ਹੁਣ ਦੇਖੋ ਇੰਸਟਾਗ੍ਰਾਮ ਤੇ ਚਲੇ ਜਾਂਦੀ ਆ, ਇੱਕ ਅੱਧੀ YouTube ਤੇ ਆ ਜਾਂਦੀ ਆ ਹਨਾ। ਬਈ ਖੁਸ਼ਬੂ ਬੜੀ ਸਵਾ- ਵਧੀਆ ਆ ਰਹੀ ਆ,
ਯੈਸ, ਸਵਾਦ ਆ ਰਹੀ ਹੈ। ਪਹਿਲਾਂ ਐਂ ਕਹਿਣ ਲੱਗੇ ਤੇ
ਫਿਰ ਸਵਾਦ ਆ। ਹੁਣ ਪਾਉਂਗੀ ਮੈਂ ਲਾਲ ਮਿਰਚ।
ਆ ਦੇਖ ਕੈਮਰੇ ਦਾ ਕੈਮਰਾ ਦੇਖੋ ਕਿੰਨਾ ਫਰਕ ਆ।
ਹਰੀ ਅੱਜ ਬਈ ਅਸੀਂ ਬਿਲਕੁਲ ਨਹੀਂ ਪਾਈ, ਇਸ ਕਰਕੇ ਲਾਲ ਥੋੜੀ ਪਾਵਾਂਗੇ ਜ਼ਿਆਦਾ। ਹੁਣ ਇਹ ਨਾ ਕਿਉਂ ਕਿੰਨੀ ਮਿਰਚ ਪਾਈ ਆ, ਅਸੀਂ ਹਰੀ ਨਹੀਂ ਪਾਈ ਹੈਗੀ। ਗ੍ਰੇਵੀ ਦੇਖ ਲਓ ਸਾਡੀ ਕਿੰਨੀ ਆ, ਪਰਿਵਾਰ ਹੈ ਵੱਡਾ ਹਨਾ।
ਯੈਸ, ਮੈਂ ਕਹਿਣ ਲੱਗੀ ਸੀ, ਭੁੱਲ ਗਈ, ਚਲ ਛੱਡੋ।
ਹਾਂ, ਤੂੰ ਕੁਛ ਕਹਿੰਦੀ ਨਹੀਂ ਐ, ਤੂੰ ਪੁੱਠੀਆਂ ਗੱਲਾਂ ਕਹਿੰਦੀ ਐ, ਸਿੱਧੀਆਂ ਤਾਂ ਕਹਿੰਦੀ ਨਹੀਂ।
ਮੈਂ ਕਹਿੰਨੀ ਆ। ये देखो कितना अच्छा लग रहा है कढ़ाई पनीर।
ਬਾਅਦ ਚ ਹਜੇ ਕਸੂਰੀ ਮੇਥੀ ਵੀ ਪਾਵਾਂਗੇ।
I talk in
ਮਸਾਲਾ ਸਾਡੇ ਕੋਲ ਕੋਈ ਨਹੀਂ ਹੈਗਾ ਜੀ।
ਪਰ ਬਿਨਾਂ ਮਸਾਲੇ ਤੋਂ ਘੈਂਟ ਬਣ ਜੂਗੀ।
ਬਹੁਤ ਸਵਾਦ ਬਣੂਗੀ। ਖਾ ਹੁਣ ਸਕਦੇ ਨਹੀਂ, ਨਹੀਂ ਤਾਂ ਤੁਹਾਨੂੰ ਖਿਲਾ ਦਿਖਾ ਦਿੰਦੇ।
ਦਿਖਾ ਦੋ ਫਿਰ ਖਾ ਲਾ ਕੇ।
ਬਈ ਹੁਣ ਕਲਰ ਦੱਸਿਓ ਸਾਰਾ, ਨੇੜੇ ਤੇ ਆ ਕੇ ਦਿਖਾਈ ਕਲਰ ਕਿੰਨਾ ਵਧੀਆ ਲੱਗ ਰਿਹਾ ਕੜਾਹੀ ਦਾ।
ਜਦ ਰਿੱਝੂਗੀ, ਬਣ ਜੂਗੀ, ਮੈਂ ਤਾਂ ਫਿਰ ਖਾਊਂਗੀ।
ਹੁਣ ਇਹਦੇ ਵਿੱਚ ਆਪਾਂ ਦੇਖੋ ਗ੍ਰੇਵੀ ਕਾਫੀ ਹੈ, ਇਹਦੇ ਕਰਕੇ ਆਪਣਾ ਜਿਹੜੀ ਸ਼ਿਮਲਾ ਮਿਰਚ ਆ ਉਹ ਥੋੜੀ ਘੱਟ ਦਿਖ ਰਹੀ ਆ ਆਪਾਂ ਨੂੰ।
ਜਦ ਖਾਈਓ ਘੱਟ ਦੀ।
ਕਾਨੂੰ ਐ ਨਹੀਂ ਪਤਾ ਤਾਂ ਵੀ ਗ੍ਰੇਵੀ ਇੰਨੀ ਤਿਆਰ ਹੋ ਜੂਗੀ। ਪਿਛਲੇ ਸਾਲ ਆਪਾਂ ਦੂਈ ਕੜਾਹੀ 'ਚ ਬਣਾਈ ਤੀ ਨਾ ਸਬਜ਼ੀ, ਇਹ 'ਚ ਨਹੀਂ ਬਣਾਈ।
ਯੈਸ ਯੈਸ ਯੈਸ।
ਐਤਕੀ ਆਪਾਂ ਜ਼ਿਆਦਾ ਬਣਾਉਣੀ ਆ।
ਚੱਲ ਬਸ ਠੀਕ ਆ।
ਫਿਰ ਐਤਕੀ ਕਹੀ ਜਾਂਦੀ ਆ ਫਿਰ ਵੀ ਜ਼ਿਆਦਾ ਬਣਾਉਣੀ, ਵੀ ਸਬਜ਼ੀ ਨਾ ਘੱਟ ਜੇ, ਮੈਨੂੰ ਨਾ ਘੱਟ ਜੇ, ਇਹਨੂੰ ਨਾ ਘੱਟ ਜੇ ਕਿਤੇ ਖਾਣ ਨੂੰ।
ਡੈਕੋਰੇਸ਼ਨ ਕਰ, ਡੈਕੋਰੇਸ਼ਨ ਕਰੀਏ, ਡੈਕੋਰੇਸ਼ਨ।
ਚਲੋ ਕਰੀਏ। ਆ ਛੋਟੀਆਂ ਪਲੇਟਾਂ ਦੇ ਦਿਓ ਨਾ।
ਛੋਟੀਆਂ ਦੇ ਦਿਓ। ਹਾਂ,
ਲੋ ਜੀ, ਮਾਸੀ ਹੁਣ ਆਈ ਹੈ ਮੇਰੀ ਸਭ ਤੋਂ ਬੜੀ ਮਾਸੀ ਹਰਜੀਤ ਮਾਸੀ। ਅੱਧੇ ਜਾਣਦੇ ਨਹੀਂ ਹੋਣੇ, ਅੱਧੇ ਜਿਹੜੇ ਹਾਂ ਜਿਹੜੇ ਪੁਰਾਣੇ ਸਬਸਕ੍ਰਾਈਬਰ ਉਹ ਜਾਣਦੇ ਨੇ, ਜਿਹੜੇ ਨਵੇਂ ਆ।
ਜਾਣਦੇ ਨੇ ਅੱਧੇ ਤਾਂ। ਹਾਂ,
ਮੇਰੀ ਸਭ ਤੋਂ ਵੱਡੀ ਮਾਸੀ ਆਈ ਆ, ਉਹਨਾਂ ਬਾਰਨ ਆ ਰਹੇ ਸੀਗੇ ਇੱਧਰ, ਫਿਰ ਜਾਂਦੇ ਜਾਂਦੇ ਉਹ ਮੇਰੇ ਕੋਲ ਆ ਗਏ। ਅੱਜ ਯੂਵੀ ਦਾ ਬਰਥਡੇ ਹੈ, ਇਸ ਕਰਕੇ ਫਿਰ ਉਹਨਾਂ ਨੂੰ ਇੱਦਾਂ ਤਾਂ ਨਹੀਂ ਕਰ ਸਕਦੇ, ਪੇਸਟਰੀਆਂ ਸਪੈਸ਼ਲ ਆਪਾਂ ਕੁਝ ਖਿਲਾ ਪਿਲਾ ਕੇ ਭੇਜਣਾ ਹਨਾ।
ਹੋਰ ਹੋਰ।
ਉਹਨਾਂ ਨੇ ਕਿਹਾ ਸੀ ਵੀ ਪੰਦਰਾਂ ਵੀਹ ਮਿੰਟ ਅਟਕਾਂਗੇ, ਫਿਰ ਅਸੀਂ ਐਮਰ ਫਿਰ ਰੋਟੀ ਪਾਣੀ ਟਾਈਮ ਪਰ ਹਨਾ। ਚਲੋ ਤਿਆਰ ਦਾ ਸਾਡਾ ਸਮਾਨ ਪਿਆ ਏ, ਫਿਰ ਵੀ ਜ਼ਿਆਦਾਤਰ ਨੂੰ ਟਾਈਮ ਲੱਗ ਜਾਂਦਾ, ਫਿਰ ਅਸੀਂ ਰੈਡੀਮੇਡ ਸਮਾਨ ਮੰਗਾ ਲਿਆ ਫਟਾਫਟ।
ਹਾਂ ਵੀ ਹੁਣ ਕੋਲਡ ਡਰਿੰਕ ਨਾਲ ਦੇ ਦਾਂਗੇ ਅਸੀਂ, ਹਨਾ?
ਹਾਂ
ਕੋਲਡ ਡਰਿੰਕ ਪਾਵਾਂ ਮੈਂ?
ਹਾਂ, ਤੂੰ ਕੋਲਡ ਡਰਿੰਕ ਬੜੀ ਜੀ ਮੇਰੀ ਰੀਲ ਬਣਾ। ਯੈਸ, ਅਭਿਜੋਤ ਕਹਿੰਦਾ ਅੱਜ ਵਲੌਗ ਨਹੀਂ ਬਣਾਉਣਾ, ਮੈਂ ਕਿਹਾ ਬਣਾਵਾਂਗੇ ਹਨਾ।
ਹਾਂ,
ਤਾਂ ਤੈਨੂੰ ਕਹਿੰਦੇ ਵੀ ਰਾਇਆ ਅੱਜ।
ਹਾਂ, ਅਭਿਜੋਤ ਨੂੰ ਕਹਿ ਰਿਹਾ ਰਹਿ, ਪਰ ਅਭੀ ਅਭਿਜੋਤ ਨੇ ਬੜੀ ਸਮਝਦਾਰੀ ਨਾਲ ਆ ਦੇਖ ਕੱਦਾ ਕਹਿ ਰਿਹਾ, ਕੱਦਾ ਵੀ ਮੇਰੇ ਨਾਲ ਖੇਡ ਆ ਜਾ, ਕਹਿੰਦਾ ਜਾ ਜਾ ਘੁੰਮ ਕੇ ਆ, ਆ ਜਾ।
ਅਰੇ ਤੂੰ ਤਾਂ ਰਹਿ।
ਇਹ
ਕਿਉਂ?
ਚੱਲ ਫਿਰ ਆਪਣੀ ਚੱਪਲਾਂ ਪਾਇਆ, ਚੱਪਲਾਂ ਪਾਇਆ, ਖਾ ਲਿਆ ਤਾਂ ਜੀ।
ਕੱਪੜਾ ਪਾਇਆ। ਅਰੇ ਮਾਮੂ ਜਾ ਰਿਹਾ ਹੈ ਤੂੰ। ਮਾਮੂ ਜਾ ਰਿਹਾ।
ਗੱਗੂ ਵੀ ਉਰੀ ਹੈ, ਗੱਗੂ ਉਰੀ ਹੈ, ਗੱਗੂ ਨਹੀਂ ਜਾ ਰਹੀ।
ਗੱਗੂ ਜਾ ਆ ਚੱਲੀ ਆਪਾਂ ਜਮਾ ਮਾਮੂ ਆ
ਗੱਗੂ
ਇਹਨੂੰ ਐ ਗੁੱਗੂ ਵੀ ਜਾ ਰਹੀ ਆ।
ਚੱਲੀ ਗੱਡੀ ਚੱਲੀ ਆ ਚੱਲੀ।
ਮੈਂ ਜਾਵਾਂ, ਮੈਂ ਜਾਵਾਂ
ਉਹ ਗੱਗੂ ਚੱਲੀ ਗਿਆ।
ਐ ਨਹੀਂ ਜਾਂਦਾ।
ਮੇਰੇ ਨਾਲ ਆ ਜਾ, ਆ ਜਾ ਮੇਰੇ ਨਾਲ, ਮੇਰੇ ਨਾਲ ਆ। ਵੀ ਗੱਗੂ ਮੰਨੂ ਮੰਨੂ ਪੁੱਛਿਆ ਵੀ ਗੱਗੂ ਤਾਂ ਨਹੀਂ ਗਈ।
ਬਾਏ।
ਹੂੰ ਫਟਾਫਟ ਕਰ।
ਲਓ ਜੀ, ਅਸੀਂ ਹੋ ਗਏ ਤਿਆਰ। ਪਿੰਕ ਪਿੰਕ ਥੋੜਾ ਜਿਹਾ, ਉਹ ਉਹ ਜਾਮਣੀ ਜਾਏ, ਉਹ ਜਾਮਣੀ ਜਾਏ ਥੋੜਾ ਜਿਹਾ ਪਿੰਕ ਵਿੱਚ ਜਾਮਣੀ।
ਇਹਦਾ ਲਾਈਟ ਪਿੰਕ ਆ। ਇਹ ਉਹ ਤੋਂ ਲੱਗਦਾ ਲਵੈਂਡਰ ਕਲਰ ਆ।
ਮੇਰਾ ਪਿੰਕ ਹੈ। ਮੇਰਾ ਤੁਸੀਂ ਪਹਿਲਾਂ ਕਈ ਵਾਰ ਦੇਖ ਚੁੱਕੇ ਹੋ। ਹੈ ਤਾਂ ਮੇਰੇ ਕੋਲ ਵੀ ਆਹ ਕਲਰ ਦਾ, ਫਿਰ ਪਾ ਨਹੀਂ ਸਕਦੇ ਤੇ ਕਿਉਂਕਿ ਸਾਡੇ ਕੋਲ ਦੋਹਾਂ ਕੋਲ ਚੁੰਨੀ ਵੰਨ ਹੈ। ਫਿਰ ਬਾਰੀ ਬਾਰੀ ਜਦ ਮੈਂ ਪਾਣਾ ਹੁੰਦਾ ਮੈਂ ਲੈ ਲੈਂਦੀ ਹਾਂ, ਜਦ ਇਹਨੇ ਪਾਣਾ ਹੁੰਦਾ ਹਨਾ ਤੂੰ ਲੈ ਲੈਂਦੀ ਆ।
ਇਹ ਬੇਬੀ ਪਿੰਕ ਆ, ਬੇਬੀ ਪਿੰਕ ਕਲਰ
ਹੂੰ ਫਿਰ ਮੈਂ ਪਾ ਲਿਆ, ਪਿੰਕ ਹੈ।
ਹਨਾ।
ਹਾਂ, ਉਹ ਬੇਬੀ, ਇਹ ਥੋੜਾ ਲਵੈਂਡਰ ਜਿਹਾ ਵੀ ਆ ਗਿਆ।
ਇਹ ਰਾਣੀ ਕਲਰ ਦੀ ਸ਼ੇਡ ਚ ਆ ਗਿਆ। ਹਾਂ, ਵਿੱਚ ਬੇਬੀ ਪਿੰਕ ਕਹਿ ਸਕਦੇ ਹਾਂ, ਵਿੱਚ ਨੀਲਾ।
ਹੂੰ ਆਬੂ ਖਾ ਰਿਹਾ ਟੌਫੀਆਂ ਤੇ ਉਧਰ ਡੈਕੋਰੇਸ਼ਨ ਅਸੀਂ ਇੰਨੀ ਕਰੀ ਨਹੀਂ ਹੈਗੀ, ਯੂ ਵੀ ਦੋ ਤਿੰਨ ਵਾਰ ਕਹਿ ਚੁੱਕਿਆ ਪਰ ਬਸ।
ਬੁਲਬੁਲੇ ਲਾਉਂਗੇ ਹੁਣ।
ਬੁਲਬੁਲੇ ਕਿੱਥੇ ਆ ਉਹਦੇ?
ਕਾਤੇ ਮੰਗਵਾਏ ਨਹੀਂ ਤੁਸੀਂ ਨੇ?
ਨਾ, ਕਿਉਂਕਿ ਮੈਂ ਤਾਂ ਤੈਨੂੰ ਮੈਂ ਤਾਂ ਤੈਨੂੰ ਪਹਿਲੇ ਹੀ ਕਹਿ ਚੁੱਕੀ ਸੀ ਬਸ ਇੰਨੀ ਓ ਲੱਗੂਗੀ।
ਜਾਣ ਕੇ ਨਹੀਂ ਮੰਗਵਾਏ ਪਹਿਲਾਂ। ਪਹਿਲਾਂ ਤੁਸੀਂ ਨੇ ਕਿਹਾ ਤਾਂ ਪਹਿਲਾਂ ਤੁਸੀਂ ਨੇ ਕਿਹਾ ਤਾਂ ਵੀ ਉੱਥੇ ਬੁੱਲ ਉੱਥੇ।
ਤੇ ਯੂਵੀ ਨੇ ਵੀ ਆ ਦੇਖੋ ਆਪਦੇ ਨਵੇਂ ਕੱਪੜੇ ਪਾ ਲਏ। ਅਸੀਂ ਬਾਹਰ ਆ ਗਏ ਥੋੜਾ ਜਿਹਾ ਸ਼ੂਟਿੰਗ ਕਰ, ਇੱਕ ਅੱਧੀ ਰੀ ਇੱਕ ਅੱਧੀ ਰੀਲ ਤਾਂ ਬਣਾ ਲਈਏ, ਕਿਉਂਕਿ ਇੰਸਟਾਗ੍ਰਾਮ ਦੀ ਆਪਾਂ ਨੇ ਜਿਹੜੀ ਆਹ ਅਸੀਂ ਗਾਣੇ ਤੇ ਰੀਲ ਆ, ਉਹ ਸਾਨੂੰ ਪਿਛਲੇ ਸਾਲ ਦੀ ਬਣਾਈ ਵੀ ਹੈ।
ਹਾਂ ਚਲੋ, ਉਹੀ ਤਾਂ ਕਹਿਣਾ ਹੀ ਸੀ ਮੈਂ।
ਫਿਰ ਉਹਦੇ ਬਾਅਦ ਵਿੱਚ ਨੂੰ ਤਾਂ ਵਲੌਗ ਬੰਦ ਕਰਤਾ, ਤਾਂ ਫਿਰ ਰੀਲਾਂ ਜਿਹੀਆਂ ਦੂਜੀਆਂ ਪਾਉਣੀਆਂ ਬੰਦ ਕਰਤੀ ਤੇ ਜਿਹੜੀ ਅਸੀਂ ਦੋਨੇ ਪਾਉਂਦੇ ਦੀਆਂ।
ਲਾਸਟ ਰੀਲ ਮੈਨੂੰ ਲੱਗਦਾ ਆਪਾਂ ਨੇ ਉਹਦੀ ਵਿਆਹ ਦੀ ਬਣਾਈ ਹੋਈ ਆ।
ਮਨੀ ਦੇ ਵਿਆਹ ਦੀ ਪਾਈ ਹੋਈ ਆ, ਉਹਦੇ ਬਾਅਦ ਅਸੀਂ ਕੋਈ ਰੀਲ ਨਹੀਂ ਪਾਈ ਹੈਗੀ।
ਹਾਂ,
ਜਦ ਵੀ ਫੋਟੋ ਨਹੀਂ ਪਾਈ ਦੀ, ਰੀਲ ਤਾਂ ਨਹੀਂ ਕੋਈ ਬਣਾਈ ਤੀ।
ਛੋਟੀ ਜਿਹੀ ਬਣਾਈ ਸੀ ਇੱਕ।
ਵੈਸੇ ਸਾਨੂੰ ਇੰਨੀਆਂ ਰੀਲਾਂ ਜਿਹੀਆਂ ਬਣਾਉਣੀਆਂ ਨਹੀਂ ਆਉਂਦੀਆਂ ਹੈਗੀਆਂ। ਅਸੀਂ ਤਾਂ ਫੈਮਿਲੀ ਵਲੌਗ ਬਣਾਉਣੇ ਵਾਲੇ ਆ, ਮਿਨੀ ਮਿਨੀ ਵਲੌਗ ਬਣਾਉਣੇ ਵਾਲੇ ਆ, ਤੇ ਜਿਹੜੀਆਂ ਗਾਣੇ ਲਾ ਕੇ ਰੀਲਾਂ ਪਾਉਣੀਆਂ, ਤੁਰਨਾ ਫਿਰਨਾ, ਇੱਧਰ ਉੱਧਰ ਨੂੰ ਪਾਂਚੇ ਜੇ ਮਾਰਨੇ, ਉਹ ਹੁਣ ਸਾਨੂੰ ਆਉਂਦੇ ਨਹੀਂ ਇੰਨੇ।
ਇਹ ਆਂਦੀ ਨਹੀਂ।
ਜਿੰਨਾ ਕੁ ਸਾਨੂੰ ਆਉਂਦਾ ਉਨਾ ਕੁ ਅਸੀਂ ਦਿਖਾ ਦਿੰਦੇ ਆ ਬਸ। ਲੈ, ਅਸੀਂ ਨਾ ਕਦੇ ਵੇਟ ਕਰ ਰਹੇ ਹਾਂ ਹੁਣ।
ਇਗਨੋਰ। ਜਿਵੇਂ ਕਹਿਣਾ, ਜਿਹੜੀ ਚੀਜ਼ ਨੂੰ ਤੁਸੀਂ ਐ ਕਹਿੰਦੇ ਇਗਨੋਰ ਕਰੋ, ਉਸੇ ਤੇ ਫੋਕਸ ਜਾਂਦਾ ਹੈ।
ਸਹੀ ਗੱਲ ਆ। ਪਤਾ ਨਹੀਂ ਮੈਂ ਕੱਲ, ਹਾਂ, ਇੱਕ ਚੀਜ਼ ਆਪਾਂ ਤਾਂ ਹੀ ਦਿਖਾਈ ਤੀ ਇੰਸਟਾਗ੍ਰਾਮ ਤੇ ਵੀ ਉਹਨੂੰ ਕੁੜੀ ਨੂੰ ਇਗਨੋਰ ਕਰੋ, ਸਾਰੇ ਕੁੜੀ ਦੀ ਫੋਕਸ ਹੋ ਗਿਆ ਤਾਂ ਵੀ ਇੱਕ ਵਿਚਾਰੀ ਦੇ ਨੱਚਣਾ ਨਹੀਂ, ਪਤਾ ਨਹੀਂ ਗਾਣਾ ਨਹੀਂ ਆ ਰਿਹਾ ਤਾਂ ਐਕਟਿੰਗ ਨਹੀਂ ਆ ਰਹੀ ਤੀ, ਸਾਰੇ ਉਸੀ ਨੂੰ ਹੀ ਦੇਖ ਰਹੇ ਤੇ
ਮੈਂ ਹੀ ਦਿਖਾਈ ਤੀ। ਹਾਂ, ਔਰ ਐਕਟਿੰਗ ਨਹੀਂ ਆ ਰਹੀ ਸੀ। ਕਹਿੰਦੇ ਵੀ ਰੈੱਡ ਸੂਟ ਵਾਲੀ ਤੇ ਫੋਕਸ ਨਾ ਕਰਿਓ। ਫਿਰ ਨੀਚੇ ਮੈਂ ਕਮੈਂਟ ਪੜ੍ਹੇ, ਕਹਿੰਦੇ ਫੋਕਸ ਜਾਏ ਉਸੀ ਤੇ ਰਿਹਾ।
ਤੇ ਜਾਣ ਕੇ ਲਿਖਦੇ ਨੇ ਉਹ ਵੀ ਫੋਕਸ ਉਸੀ ਤੇ ਕਰਨਗੇ ਸਾਰੇ, ਬਹਾਨੇ ਸੇ ਰੀਲ ਦੇਖਣਗੇ।
ਹਾਂ, Your husband not attending.
ਲਓ ਜੀ, ਅਸੀਂ ਆਏ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਅੱਗੇ ਸਾਹ ਕੀ ਲੱਗਦੀਆਂ
ਇੱਧਰ ਇੱਧਰ ਜਾਣਾ ਪਹਿਲਾਂ ਝੰਡਾ ਸਾਹਿਬ ਤੇ ਭੱਜਿਆ ਚੱਲਿਆ ਗੋਲੀ ਵਾਂਗ ਉੱਧਰ ਨੂੰ ਸਿੱਧਾ।
ਇਹਦੇ ਮੈਂ ਇਹ ਕਰ ਦੂੰਗੀ।
ਸਭ ਤੋਂ ਪਹਿਲਾਂ ਆਪਣੇ ਇੱਧਰ ਚੜਾਣਾ ਇੱਧਰ।
ਚੱਲ ਚੱਲ,
ਲੱਡੂ
ਹਾਂ, ਦੋ ਲੱਡੂ ਚੜਾ ਕੇ ਮੱਥਾ ਟੇਕ ਲਈ। ਲੈ ਫੜ ਪੈਸੇ।
ਪੱਟ ਤਾਂ ਫਿਰ ਬੰਨਾਂਗੇ। ਆ।
ਖੋਲਣਾ ਪਊਗਾ, ਖੋਲਣਾ।
ਚਲੋ ਚੱਲ ਚੱਲ ਚੱਲ, ਹਾਂ ਹਾਂ ਚੱਲ ਅੱਗੇ ਤਾਂ ਚੱਲ ਯੂ ਵੀ।
ਇੱਥੇ ਨਾ ਹਰ ਰੋਜ਼ ਆ ਛੋਟੀ ਛੋਟੀਆਂ ਵਿਚਾਰੀਆਂ ਕੁੜੀਆਂ ਸੇਵਾ ਕਰਦੀਆਂ ਹੁੰਦੀਆਂ ਨੇ ਤੇ ਬਾਅਦ ਚ ਪਾਠ ਕਰਦੀਆਂ ਨੇ, ਫਿਰ ਘਰ ਨੂੰ ਜਾਂਦੀਆਂ ਨੇ। ਹਾਂ, ਦੋ ਲੱਡੂ ਕੱਢ ਕੇ ਇੱਥੇ ਮੱਥਾ ਟੇਕਣਾ। ਸੂਟ ਬੜਾ ਸੋਹਣਾ ਹੈ, ਬਲੈਕ ਬਲੈਕ।
ਫੋਟੋ ਖਿੱਚ ਇੱਕ।
ਠੀਕ ਹੈ, ਚਲੋ।
ਪੂਰੀ ਖਿੱਚ, ਲਾਈਟ ਵਧੀਆ ਹੁਣ।
ਹਾਂ ਹਾਂ, ਚਲੋ ਚਲੋ।
ਮੈਂ ਗਗਨ ਤੋਂ ਵੀ ਖਿਚਾ ਲਈ ਪੂਰੀ।
ਹਾਂ, ਆਜੋ ਆਜੋ।
ਗੈਸ ਪਾ ਕੇ ਸਾਡੇ ਰੀਲ ਬਾਅਦ 'ਚ ਬਣਾ ਲਾਂਗੇ, ਰੀਲ ਰਹਿ ਗਈ ਸਾਡੀ, ਬਾਅਦ 'ਚ ਬਣਾ।
ਫਨੀ ਮਾਸੀ ਮਾਸੜ ਆ ਗਏ, ਫਨੀ ਮਾਸੀ ਮਾਸੜ।
ਕੈਮਰਾ ਤੁਹਾਡਾ ਪਿੱਛੇ ਆ।
ਆ ਜਾਓ ਹੁਣ ਤੇਜ਼, ਹੁਣ ਤੇਜ਼ ਚੁੱਕੀ ਤਾਰੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਾਸੀ।
ਹਾਂਜੀ, ਪੱਖਾ ਨਹੀਂ ਲਾਉਣਾ ਹੈਗਾ, ਗਰਮੀ 'ਚ ਖੜੀ ਰਹਿ।
ਗਰਮੀ ਆ ਰਹੀ ਹੈ,
ਗਰਮੀ ਕਿੰਨੀ ਆ ਰਹੀ ਆ ਗਗਨ ਤੈਨੂੰ।
ਬਹੁਤ ਗਰਮੀ ਆਉਂਦੀ ਹੈ ਮੈਨੂੰ ਤਾਂ।
ਮੈਂ ਬਲੌਗ ਜ਼ੂਮ ਕਰਕੇ ਦਿਖਾਤਾ ਕਿੰਨੀ ਗਰਮੀ ਆਈ ਹੋਈ ਹੈ ਤੈਨੂੰ।
ਬਹੁਤ ਨਾ, ਮੈਂ ਅੱਗੇ ਵੀ ਜਦ ਆਪਣੀ ਫਰੰਟ ਵੀਡੀਓ ਬਣਾਉਂਦੀ ਹੈ ਨਾ ਹਮੇਸ਼ਾ, ਬਹੁਤ ਗਰਮੀ ਆਉਂਦੀ ਹੈ ਮੈਨੂੰ।
ਹਾਂ, ਲਓ ਹੁਣ ਇਹ ਗਗਨ ਵਿੱਚੇ ਤੇਰਾ ਬਰਥਡੇ ਹੋ ਗਿਆ, ਵਿੱਚੇ ਯੂਵੀ ਦਾ ਬਰਥਡੇ ਹੋ ਗਿਆ, ਚੱਲ ਮਿਕਸ ਹੋ ਗਿਆ।
ਮਿਕਸ ਹੋ ਗਏ।
ਚੱਲ
ਤੇ ਫੋਨ ਕਿੱਥੇ ਰੱਖਦਾ ਮੈਂ ਗਗਨ ਵਾਲਾ?
ਆ ਮੈਂ ਦਿਲਪ੍ਰੀਤ ਨੂੰ ਫੜਾ ਤਾ।
ਲੈ ਕੇ ਨਾਲ ਖਿੱਚਣਾ ਹੁਣ ਵੀ ਇੱਧਰ ਦੇਖੋ, ਮਾੜੇ ਸਾਈਡ ਹੋ ਕੇ ਫੋਟੋ ਖਿੱਚਣਾ।
ਆ ਕਰ ਹੱਥ ਹੇਠਾਂ ਕਰ।
ਆਬੂ ਦਾ ਮਾੜੇ ਮੂੰਹ ਸਾਫ਼ ਕਰੀ।
ਸਵਾਰ ਕੇ ਬੈਠਾ ਹੈ ਨਾ, ਐਵੇਂ ਐਕਟਿਵ ਜਿਹਾ ਹੋ ਕੇ।
ਹੈਪੀ ਟੂ ਇਹਨੂੰ ਕੱਪੜੇ ਦੋ ਵਾਰ ਲਵੇੜ ਲਏ। ਹੈਪੀ ਟੂ ਟੂ।
ਅੱਜ ਦੋ ਤਿੰਨ ਵਾਰੀ ਲਪੇਟ ਲਏ ਮੈਂ।
ਇਹ ਵੀਡੀਓ ਬਣਾਈ ਜਾਈ, ਠੀਕ ਆ।
ਟੂ ਟੂ।
ਆ ਪੱਖਾ ਤੇਜ਼ ਕਰ ਲਓ ਪੱਖਾ।
ਇਹਦੀ ਇਹਦੀ ਕੱਲੇ ਦੀ ਵੀਡੀਓ ਬਣਾਉਂਦੇ ਆ।
ਨਹੀਂ, ਆ ਗਿਰ ਜੂਗਾ, ਹਿਲਦਾ ਏ।
ਹਜੇ ਰੁਕ, ਹਜੇ ਕਿਹੜੇ ਬਾਲ ਹੋਏ ਆ, ਰੁਕ ਤਾਂ ਜਾ।
ਬੋਲਦੇ ਦੀ ਖੜੇ
ਫਿਰ ਆ ਤਾਂ ਡੰਡੀ ਵੀ ਗਿਰ ਜੂਗੀ।
ਹੈ। ਉਹ ਕਿਆ ਅਭੀ ਅਬੂ ਅਬੂ ਕਰੋ ਪੁੱਤ, ਕਰੀ ਹੈਪੀ ਟੂ ਟੂ।
ਨਾ ਨਾ, ਉਹ ਪੱਖੇ ਤੇਜ਼ ਕਰ ਦਸ ਬਾਰਾਂ ਹੋ ਜ਼ਿਆਦਾ ਘੱਟ ਕਰ।
ਹੁਣ ਬੋਲ।
ਓਏ,
ਖੜ ਜਾ ਤੂੰ, ਖੜ ਜਾ, ਖੜ ਜਾ ਦੋ।
ਖੜ ਜਾ।
ਸਾਰੇ ਜਣੇ ਬੈਠੇ ਨੇ, ਬੀਬੀ ਵਿਚਾਰੀ ਆਪਣੇ ਆਸਣ ਤੇ ਬੈਠੀ ਆ।
ਜਾਓ ਕਿਹੜਾ ਪੈਣ
ਕੈਮਰੇ ਤੇ ਕੈਮਰੇ ਕਰ
ਟੂ ਟੂ।
ਕਰਦੇ।
ਪ੍ਰੀਤ, ਆਪਣੇ ਵਾਲੀ ਦੀ ਬਣਾ ਲੈ ਵੀਡੀਓ। ਉਹ ਆਂਟੀ ਕੋਲ, ਆਂਟੀ ਬਣਾ ਦੂਗੀ ਵੀਡੀਓ।
ਮੈਂ ਫੋਟੋ ਖਿੱਚ।
ਸਿੰਪਲ ਬਣਾ ਲੈ, ਚਾਹੇ ਬਾਅਦ ਚ ਫੋਟੋ ਖਿੱਚਣ ਦੂਗੀ।
ਹਟਦਾ ਨਹੀਂ।
ਆ ਜਾ ਦਿਖਾ, ਹੈਪੀ ਹੈਪੀ ਟੂ ਹੋਊਗਾ ਹੁਣ।
ਆ ਪੱਖਾ ਬੰਦ ਕਰੀ।
ਵਧੀਆ ਬਹੁਤ ਸਹੀ।
ਕੱਦੇ ਦੇਖ ਰਹੇ ਤੇ
ਇਹ ਤਾਂ ਸਾਰਿਆਂ ਨੂੰ ਕੱਦਾ ਬੁਲਾ ਰਿਹਾ ਵੀ ਉੱਥੇ ਆ ਜਾਓ।
ਇਹ ਤਾਂ ਸਵੇਰ ਦਾ ਕਹਿ ਰਿਹਾ।
ਮੈਂ ਨਾ ਜ਼ਿਆਦਾ ਸੋਹਣਾ ਲੱਗਦਾ।
ਹੈਪੀ ਟੂ ਟੂ ਕਰਦੇ ਨੇ, ਕਲੈਪਿੰਗ ਕਰਕੇ ਕਰਦੇ।
ਆਏ ਹਾਏ ਹਾਏ ਹਾਏ, ਆਪਾਂ ਕਿੱਥੇ ਜਾਣਾ? ਆਪਾਂ ਕਿੱਥੇ ਜਾਣਾ?
ਆ ਜਾ ਇੱਥੇ, ਆਪਾਂ ਉਹ ਕਰਾਂਗੇ, ਆਦੇ ਕੈਂਡਲ ਬੁਝਾਵਾਂਗੇ ਆਪਾਂ ਯੂਵੀ ਨਾਲ।
ਇਹਦੀ ਕੈਪ ਕਰਿਓ ਦੀਦੀ ਪਿੱਛੇ ਨੂੰ।
ਆਦੇ ਕੈਂਡਲ ਤੋਂ ਬੁਝਾਵਾਂਗੇ।
ਏ ਬੇਟੇ, ਹਾਏ।
ਲੈ ਇਧਰੋਂ ਮੈਂ ਲਾਵਾਂ।
ਨਾ ਛੇੜੋ, ਉਹ ਫੇਰ ਮੂਹਰੇ ਕਰ ਦਿੰਦੀ ਹੈ। ਉਹ ਗਰਮੀ ਤਾਂ ਦੋ ਪੁੱਤ।
ਜੀ ਪੱਖਾ ਲੱਗੇ ਹੋਏ।
ਨਹੀਂ, ਇੰਨੀ ਕੁ ਹਵਾ ਚ ਕੀ ਹੁੰਦਾ?
ਇਹ ਹਵਾ ਆ ਰਹੀ ਹੈ ਨਾ, ਲੋਬੀ ਵਾਲੇ ਨਹੀਂ ਆ ਰਹੀ।
ਚਾਕੂ ਤੇ ਚੱਕ ਲਿਆ।
ਉਹ ਹੈਪੀ ਕੋਲ ਆ।
ਦੇ- ਦੇ।
ਆ ਪਿਆ ਜੀ।
ਕੇਕ ਦੇ ਉੱਪਰ ਦੇ ਦੇ।
ਹੁਣ ਇਹ ਲੰਬੀ ਵਾਲੀ ਬਣਾ ਦੇ।
ਉੱਤੇ ਬੈਠ।
ਉਰੇ ਬਹਿ ਜਾ।
ਆ ਲਓ।
ਉਧਰ ਨੂੰ ਹੋ ਜਾ, ਆ ਉੱਥੇ ਖੜ ਜਾ। ਨਾ ਨਾ ਨਾ, ਕੋਈ ਨਾ।
ਆਏ
ਪੰਜ।
ਲੈ, ਜਿੰਦੂ ਤਾਂ ਰਹਿ ਗਈ ਤੀ, ਹਾਂ ਦੋ ਜਣੇ ਰਹਿ ਗਏ, ਤਿੰਨ ਨਿਆਣੇ।
ਆਏ ਪ੍ਰੀਤ
ਬਈ
ਹਾਂ, ਤੂੰ ਚਾਕਲੇਟ ਖਾਏਂਗੀ?
ਤੇ ਰੋਟੀ।
ਤੂੰ ਤੀ ਲੈ।
ਉਰੇ ਆ, ਉਰੇ ਆ, ਉਰੇ ਉਰੇ।
ਉਹ ਕਰੋ ਜਿੰਦ, ਆਹ ਜਿੰਦ ਨੂੰ ਫੜ ਲਓ, ਉਹਨਾਂ ਦੀ ਫੋਟੋ ਖਿੱਚ ਲੈਣ ਤਿੰਨਾਂ ਦੀ।
ਲੈ ਲੈ ਅਬੂ।
ਫੜ ਕੇ ਜਿੰਦ।
ਨੋ ਨੋ, ਲੈ ਫੜੀ।
ਹਾਂ, ਬਸ ਠੀਕ।
ਇੱਧਰ
ਏ
ਆ ਚਾਕਲੇਟ ਮਿਲ ਗਈ।
ਲੈ ਫੜ।
ਦਾਦੀ ਦਾ ਵੀ
ਸਨੈਪ ਵਾਲੀ ਆ।
ਇਹਦੇ ਇਹਦੇ ਨੀਚੇ ਨਾ ਕਰ, ਸਾਰੇ ਉੱਡ ਜਾਣੇ।
ਉਹ ਬਸ ਤੁਹਾਡੇ ਕੋਲ ਆ।
ਉਹਦਾ ਸਾਰਾ ਜ਼ੋਰ ਲੱਗਿਆ ਪਿਆ।
ਅੱਜ ਫੋਟੋ
ਮੂੰਹ ਤੇ ਤਾਂ ਲਾਇਆ ਨਹੀਂ ਕਿਸੇ ਨੇ।
ਫੋਟੋ ਖਿੱਚ।
ਮੇਨ ਸ਼ਗਨ ਤਾਂ ਕਰਿਆ ਨਹੀਂ ਹੈਗਾ। ਲੈ ਤੂੰ ਵੀ ਲਵਾ ਲਾ। ਓਏ ਇਧਰ ਆ। ਆ ਦੇ। ਚਲ ਆ ਲੈ। ਅੰਮੀ ਜੁਬੀ ਨਾ ਨਾ, ਉਹ ਉਹ ਸਾਫ਼ ਕਰ ਪਾਉਣੇ, ਉਹ ਸਾਫ਼ ਸਾਫ਼ ਕਰ।
ਉਧਰ ਦੇਖ।
ਇੱਕ ਗੱਲ ਰਹਿ ਗਈ, ਭੁੱਲ ਗਿਆ।
ਅੰਮ੍ਰਿਤ।
ਐਂ ਤਾਂ ਟੌਫੀ ਲੱਗੀ ਪਈ ਆ।
ਅਰੇ ਮੇਰੀ
ਅਬੂ ਇੱਧਰ ਹੋ ਜਾ, ਫੋਟੋ ਨੀ ਸਾਫ਼ ਆਉਂਦੀ ਫਿਰ।
ਲੈ ਮੈਨੂੰ ਫੜਾ ਜਦੋਂ ਗੋਦੀ ਚ ਹਾਂ ਟੋਪੀ, ਹਾਂ ਟੋਪੀ ਆ।
ਜਲੂਸ ਕੱਢ।
ਉਹ ਵੀ ਹੈਪੀ ਟੂ ਟੂ।
ਉਹ ਵੀ ਹੈਪੀ ਟੂ ਟੂ ਕਰਦੀ ਆ।
ਉਧਰ ਉਹਨੇ ਰੌਲਾ ਪਾ
ਮੈਂ ਰਹਿ ਗਿਆ, ਮੇਰੇ ਖਿੱਚ ਦੇ।
ਇਸ ਤੋਂ ਉੱਥੇ ਚਲਾ ਲਿਓ ਕੇਕ ਨਾਲ।
ਜਾ ਤੂੰ ਵੀ, ਤੂੰ ਵੀ।
ਇੱਧਰ ਕੇ ਚੱਲਦੇ
ਓਕੇ, ਜਾ।
ਵੀਡੀਓ ਰਹਿਣ ਦੋ।
ਆ ਗਈ ਮੈਂ ਤਾਂ।
ਆ ਵੀ ਇੱਥੇ ਖੜ ਕੇ ਖਾ, ਜਿਵੇਂ ਆ ਦੇਖ ਚਾਚੀ ਖੜੀ ਹੈ ਨਾ। ਆ ਭਾਈ ਚੱਕ ਲੈ।
ਹਾਂ।
ਜਿੰਦ।
ਹਾਂ, ਦੇ ਲਾ।
ਯੂਵੀ, ਐ ਯੂਵੀ, ਜਾਂ ਤਾਂ ਤੂੰ ਹੀ ਫੜ ਦੇ ਜਾਂ ਸਾਨੂੰ ਕਰਨ ਦੇ, ਸਾਈਡ ਹੋ ਜਾ।
ਝੰਡੇ ਲੈ ਕੇ ਜਾਣੇ ਬਾਈ ਉਹਨਾਂ ਮੁੰਡੇ ਨੂੰ ਦੇ ਦੋ ਵੀ ਤੁਸੀਂ।
ਹਾਂ,
ਹਾਂ ਨਹੀਂ ਲੈ ਚਲੋ
ਝੰਡੇ ਲੈ ਕੇ ਜਾਣਾ
ਸਾਰੇ ਉੱਪਰ ਕਰਕੇ
ਲੋਕ ਸਾਰੇ ਆ ਦੇਖ ਲਓ ਬਾਈ, ਬਰਥਡੇ ਬੁਆਏ ਨੇ ਕੱਪੜੇ ਲੈ ਲਏ, ਉਹਨਾਂ ਨੂੰ ਐ ਪਤਾ ਨਹੀਂ
ਬਰਥਡੇ ਬੁਆਏ ਨੇ। ਇਹਨਾਂ ਨੂੰ
ਚੱਲ ਬਈ।
ਹੋਰ ਲੈ ਉਹਨਾਂ ਨੂੰ ਦਿਖਾਣਾ ਉਧਰ ਉਧਰ
ਇੱਕ ਇੱਕ ਪੀਸ ਦੇ ਦੇ, ਕਿਸੇ ਨੂੰ ਰਾਈ ਦੇ ਦੇ, ਕਿਸੇ ਨੂੰ ਯੂ ਦੇ ਦੇ।
ਰਾਵੀ, ਕੇਕ ਦੀ ਦੂਜੀ ਇੰਸਟਾਗ੍ਰਾਮ ਵਾਲੀ ਰੀਲ ਬਣਾ ਦੇ, ਵੀਡੀਓ ਬਣਾ।
ਬਣਾ ਮੈਂ ਕੁੰਡੀ ਲਾ ਦਿੰਦੀ ਆ ਬਾਅਦ ਵਿੱਚ।
ਹਾਂ, ਕੱਟ ਕੱਟ ਕੇ ਬਸ ਪਾਈ ਜਾਓ।
ਟਰੇ ਚ ਭਰ
ਰਸੋਈ 'ਚ ਏਸੀ ਸਪੈਸ਼ਲ ਹੋਣਾ ਚਾਹੀਦਾ ਹਨਾ।
ਹੂੰ।
ਰੋਲ ਹੈ ਪਹਿਲਾਂ ਮੈਂ ਤੈਨੂੰ ਰੋ ਕੇ ਨਹੀਂ ਦਿਖਾਉਂਦੀ ਤੇਰੀ।
ਫੋਨ ਫੜਾ ਦੇ ਮੈਨੂੰ, ਕਿੱਥੇ ਆ ਤੇਰਾ
ਸਾਡੇ ਬਣਾ ਦੋ
ਓਏ? ਯਾਦ ਨਹੀਂ ਆਇਆ, ਨਹੀਂ ਤੇ ਇੱਕ ਫੋਨ 'ਚ ਬਣਾ ਲੈਂਦੇ, ਏਅਰ ਡ੍ਰੌਪ ਹੋ ਜਾਂਦਾ।
ਹਰਪ੍ਰੀਤ ਨੂੰ ਹਰਪ੍ਰੀਤ ਨੂੰ ਬੁਲਾ ਕੇ ਰੀਲ ਬਣਵਾ।
ਫੋਨ ਫੜਾ ਦੇ ਲਿਆ ਨਾ। ਹਾਂ, ਉਹਨੂੰ ਬੁਲਾ ਲੈਂਦੀ ਆ। ਹਰਪ੍ਰੀਤ, ਤੇਰੀ ਮੰਮਾ ਦਾ ਫੋਨ ਲੈ ਕੇ ਆਈ।
ਲੋ ਜੀ, ਹੁਣ ਸਾਰਿਆਂ ਨੂੰ ਆਪਾਂ ਕੇਕ ਪਾ ਕੇ ਦੇ ਦਈਏ।
ਤੇਰੀ ਮੰਮੀ ਦਾ ਫੋਨ ਲੈ ਕੇ ਆ, ਮੈਂ ਬਣਾਉਣੀ ਆ।
ਸਾਰਿਆਂ ਨੂੰ ਆਪਾਂ ਕੇਕ ਪਾ ਕੇ ਦੇ ਦਈਏ ਹੁਣ। ਬਸ ਉਹਦੇ ਬਾਅਦ ਸਮੋਸੇ, ਫਿਰ ਕੋਲਡ ਕੋਲਡ ਡਰਿੰਕਸ ਵੀ ਦੇਣੇ ਆ। ਮੈਨੂੰ ਲੱਗਦਾ ਇੱਕ ਬੋਤਲ ਹੋਰ ਮੰਗਾਈ ਲੈ ਕੇ ਆਇਆ।
ਦੇਖਦੀ ਹਾਂ।
ਨਹੀਂ, ਜੇ ਨਹੀਂ ਲੈ ਕੇ ਆਇਆ ਹੋਰ।
ਆਂਦਾ ਹੁੰਦਾ ਇਹ ਦੇਖੀ ਕਿੰਨਾ
ਬਸ ਬਹੁਤ ਆ।
ਅੱਧਾ ਅੱਧਾ ਗਲਾਸ ਪਾਈ ਚੱਲ, ਬਾਅਦ ਚ ਫਿਰ ਜਿਹਨੇ ਲੈਣਾ ਹੈ ਨਾ ਦੁਬਾਰਾ ਲੈ ਲੈਣਗੇ।
ਦੇਖਿਓ, ਟਰੇ ਥੱਲੇ ਨਾ ਗਿਰ ਵੇਸਟ ਹੋ ਜਾਏਗਾ ਨਾ।
ਹੋਰ ਬੋਤਲ ਮੰਗਾਣੀ ਹੈ। ਹਾਂ, ਬੋਤਲ ਹੋਰ ਮੰਗਾਣੀ ਹੈ।
ਲੈ ਮੈਂ ਫੜਾ ਦਿੰਦੀ।
ਹੂੰ
ਸਮੋਸੇ ਵੀ ਧਰਦੀ, ਸਮੋਸੇ ਧਰਦੀ।
ਹੂੰ ਲਓ ਜੀ, ਉੱਧਰ ਬੈਠੇ ਸਾਰੇ ਖਾ ਰਹੇ ਆ। ਹੁਣ ਸਮੋਸੇ ਦੇਣੇ ਆ ਸਾਰਿਆਂ ਨੂੰ। ਹੁਣ ਪਹਿਲਾਂ ਕੋਲਡ ਡਰਿੰਕ ਦੇ ਦਈਏ, ਕੇਕ, ਹੁਣ ਬਸ ਸਮੋਸੇ ਦੇ ਦੇਣੇ ਸਾਰਿਆਂ ਨੂੰ।
ਅਬੂ ਜੂਸ ਮੰਗ ਰਹੇ।
ਆਹੋ, ਜੂਸ।
ਆਏ ਹਾਏ, ਗਰਮ ਗਰਮ ਚਿੱਟਾ ਮੇਰੇ ਉੱਤੇ ਪੈ ਗਿਆ
ਲਓ ਜੀ, ਹੁਣ ਅਸੀਂ ਰੋਟੀ ਪਾ ਰਹੇ ਹਾਂ।
ਹੱਥ ਤੇ।
ਹੁਣ ਜਿਨ੍ਹਾਂ ਨੇ ਰੋਟੀ ਖਾਣੀ ਰੋਟੀ, ਬਾਕੀ ਸਾਰੇ ਚਲੇ ਗਏ ਮਨਾ ਕੇ, ਚੀਜ਼ਾਂ ਖਾ ਕੇ ਦੇ ਵੀ ਦਈਆਂ, ਸਾਰੇ ਚਲੇ ਗਏ। ਤੇ ਹੁਣ ਆਪਾਂ ਸਾਰਿਆਂ ਨੂੰ ਰੋਟੀ ਦੇ ਦਈਏ ਕਿਉਂਕਿ ਰੋਟੀ ਆਏ ਬੈਠੇ ਆ ਬਹੁਤ ਬੁਰੀ ਤਰ੍ਹਾਂ।
ਪਰ ਉਹ ਐਨਰਜੀ ਡਾਊਨ ਹੋ ਗਈ, ਬੋਲਿਆ ਨਹੀਂ ਜਾ ਰਿਹਾ ਹਨਾ। ਇੱਕ ਬਸ ਵੀਡੀਓ ਬਣਾਉਣੀ ਹੁੰਦੀ ਆ।
ਬਸ ਹੁਣ ਥੋੜੀ ਦੇਰ ਤੱਕ ਆਪਾਂ ਐਂਡ ਕਰ ਦਿੰਦੇ, ਚਾਰ ਵੀ ਲੇਟ ਹੋ ਗਿਆ, ਬਸ ਉਹ ਆ ਰਿਹਾ ਹੈ।
ਉਹਦੇ ਉਹ ਆ ਜੇ, ਫਿਰ ਅਸੀਂ ਐਂਡ ਕਰ ਦਾਂਗੇ, ਕਿਉਂਕਿ ਹੁਣ ਬੋਲਣ ਦੀ ਉਹ ਨਹੀਂ ਰਹੀ ਹੈ ਨਾ ਇੰਨੀ।
ਹੂੰ ਨਾ ਰੋਕੀ, ਰੀਲ ਬਣਾ ਦੇ ਮੇਰੀ।
ਲਿਆਓ ਰੋਟੀਆਂ ਫੜਾਇਓ। ਹੱਥ ਆਊਗਾ।
ਹੋ ਗਏ ਮਾਸੀ। ਹਾਏ ਹਾਏ, ਇਹਨੂੰ ਪਿੱਛੇ ਹੋ ਜਾ, ਇਹਨੂੰ ਲੰਘ ਜਾਣ ਦੇ।
ਲੰਘ ਜਾਣ ਦੇ, ਆਪਣੀ ਮਸਤੀ ਚ ਘੁੰਮ ਰਿਹਾ ਇੱਧਰ।
ਹੋਰ ਮੈਂ ਕਹਿੰਦੀ ਕਹਿੰਦੀ ਰੁਕ ਜਾਂਦੀ, ਦੋ ਸਾਲ ਹੋ ਗਏ ਮਾਸਟਰ ਦਾ ਨਾਮ ਆਪਣਾ ਫਰਜ਼ ਨਿਭਾ ਰਿਹਾ।
ਫੜੀ ਕੈਮਰਾ ਫੜ ਕੇ ਰੱਖੀ।
ਮੈਂ ਵੀ ਸ਼ੁਰੂਆਤ ਹੈ ਤਾਂ ਹੁਣ ਅੰਦਰ ਤਾਂ ਨਵਾਉਣਾ ਹੀ ਹੈ ਫਿਰ।
ਤੋੜ ਦੋ।
ਚਲੋ ਬਈ, ਜਦ ਤੱਕ ਐ ਆ ਜਦ ਤੱਕ ਮਿਲਦੇ ਆ ਹਨਾ।
ਲੈ ਇੱਧਰ ਦੇਖੋ, ਫੋਟੋ ਖਿੱਚ ਰਹੀ ਹਾਂ।
ਹਾਏ ਹਾਏ, ਤੂੰ ਵੀ ਖਿੱਚ ਲੈ ਮੈਂ ਗਰੁੱਪ।
ਲੋ ਜੀ, ਮਾਸੀ ਉਹਨੀ ਚੱਲੇ। ਬਾਏ ਸਾਰਿਆਂ ਨੂੰ, ਬਾਏ ਮਾਸੜ ਜੀ। ਪਰ ਕੋਈ ਕਮੀ ਤਾਂ ਨਹੀਂ ਹੋਈ?
ਨਾ।
ਹਰ ਵਾਰ ਕੋਈ ਕਮੀ ਹੋਵੇ ਤਾਂ ਦੱਸ ਦਿਆ ਕਰੋ। ਆ ਕੀ ਲਗੋਇਆ?
ਸਮਾਨ ਆ।
ਆ ਕੀ ਲਗੋਇਆ? ਸਨਮਾਨ।
ਆ ਦੇਖੀ ਉਹ
ਕਿਉਂਕਿ ਸਾਡੀ ਆਦਤ ਹੈ, ਜਿਹੜੀ ਚੀਜ਼ ਨਹੀਂ ਖਾਣੀ ਉਹ ਪੈਕ ਕਰਕੇ ਦੇ ਕੇ ਦਿਨ ਤੋਰਨੀ ਹੈ।
ਜਗ੍ਹਾ ਨਹੀਂ ਤੀ ਖਾਣ ਦੀ, ਫੁੱਲ ਹੋ ਗਿਆ।
ਹਾਂ, ਹੁਣ ਫਰਿੱਜ 'ਚ ਰੱਖ ਲਿਓ, ਸਵੇਰੇ ਠੰਡੀ ਖਾਇਓ ਕੱਲ ਨੂੰ, ਠੀਕ ਆ?
ਕਿਹਨੂੰ?
ਖੀਰ ਨੂੰ ਠੰਡੀ ਵਧੀਆ ਲੱਗੂਗੀ।
ਅੱਛਾ।
ਚਲੋ।
ਚਲੋ।
ਚਲੋ,
ਬਣਾ ਦੇ ਚੱਜ ਨਾਲ।
ਹੁਣ ਇਹਦਾ ਨਹੀਂ ਪਤਾ ਵੀ ਇਹ ਸ਼ੁਰੂ ਕਰੀ ਬੈਠਾ ਜਾਂ ਨਹੀਂ।
ਸ਼ੁਰੂ ਕਰ ਕੀ ਆ?
ਅੱਛਾ, ਕੋਈ ਨਾ, ਕੋਈ ਨਾ।
ਹੁਣ ਦੁਬਾਰੇ ਬਣਾਉਣੀ ਪਊਗੀ। ਵਿੱਚ ਬੋਲ ਆਇਆ ਮੇਰਾ।
ਹੁਣ ਇਹ ਥੋ- ਇਹ ਫਿਲਮ ਥੋੜੀ ਚੱਲ ਰਹੀ ਹੈ ਵੀ ਉਹ ਕਿਆ ਕਰੀ ਕਰਦੇ ਹੁੰਦੇ ਆ, ਉਹ ਕਰਦੇ ਨਹੀਂ ਹੁੰਦੇ ਇੱਕ Action, stop stop stop.
action.
ਲਓ ਜੀ, ਆਪਾਂ ਰੋਟੀ ਖਾ ਖਾਣ ਲੱਗੇ ਆ। ਸਾਰੇ ਰਿਸ਼ਤੇਦਾਰ ਵੀ ਚਲੇ ਗਏ, ਮਾਸੀ ਹੋਣੀ ਉਹਨਾਂ ਨੂੰ ਰੋਟੀ ਬਣਾ ਕੇ, ਜਿਨ੍ਹਾਂ ਨੂੰ ਰੋਟੀ ਖਾਣੀ ਸੀ ਉਹਨਾਂ ਨੂੰ ਰੋਟੀ ਵੀ ਚਲੇ ਗਏ। ਮੈਂ ਨਾ ਹੁਣ ਸਮੋਸੇ ਵੀ ਖਾ ਲਏ ਤੇ ਪਰ ਰੋਟੀ ਵੀ ਹੁਣ ਬਣਾਈ ਪਈ ਤੀ। ਚੱਲ ਚਾਰ ਪੰਜ ਸਾਡੀਆਂ ਰੋਟੀਆਂ ਬਚੇ ਹੋਏ ਤੇ ਅਸੀਂ ਕਿਹਾ ਚੱਲ ਇੱਕ ਇੱਕ ਤਾਂ ਰੋਟੀ ਖਾ ਲਈਏ। ਜਾਗਵੀ ਨੇ ਵੀ ਆ ਕੇ ਰੋਟੀ ਖਾਈ ਹੈ, ਕਿਉਂਕਿ ਸਮੋਸੇ ਸਾਡੇ ਖਤਮ ਹੋ ਚੁੱਕੇ ਤੇ ਬਾਕੀਆਂ ਨੂੰ ਫਿਰ ਰੋਟੀ ਬਣਾ ਕੇ ਦਈਏ।
ਸਾਰੇ ਸਮੋਸੇ ਲੱਗ ਗਏ?
ਲੱਗ ਗਏ, ਸਾਰੇ ਖਤਮ ਹੋ ਗਏ।
ਤੈਨੂੰ ਤਾਂ ਪਤਾ।
ਨਾ ਨਾ, ਵਾਧੂ ਤੇ ਦੇ ਤੇ ਸਾਰਿਆਂ ਨੂੰ, ਹੋਰ ਵਾਧੂ ਤੇ ਲੱਗ ਗਏ ਸਾਰੇ। ਦੋ ਬਚੇ ਆ ਬਸ, ਦੋ ਹੁਣ ਉਹ ਖਾਊਗੀ ਹਜੇ ਮਨਦੀਪ ਖਾਊਗੀ ਜਾਂ ਯੂਵੀ ਆਬੂ ਖਾਊਗਾ, ਪਏ ਨੇ ਬਸ। ਚਲੋ ਜੀ, ਹੁਣ ਮੈਂ ਰੋਟੀ ਖਾ ਰਹੀ ਹਾਂ ਤੇ ਮੈਂ ਅੱਜ ਪਾਣੀ ਨਾਲ ਦੀ ਜਗ੍ਹਾ ਕੋਲਡ ਡਰਿੰਕ ਲਿਆ, ਕਿਉਂਕਿ ਕੋਲਡ ਡਰਿੰਕ ਮੇਰੇ ਹਜੇ ਹਲਕ 'ਚ ਗਿਆ ਨਹੀਂ ਹੈਗਾ, ਮੈਂ ਪੀਆ ਨਹੀਂ। ਜੇ ਪੀਆ ਵੀ ਹੈ ਬਸ ਇੰਨਾ ਕੁ ਪੀਆ ਹੈ, ਹਜੇ ਕੁਛ ਨਹੀਂ ਪੀਆ। ਤੂੰ ਹੈ ਨਹੀਂ, ਆਹੀ ਲੈ ਜਾ, ਮੈਂ ਖਾਣੀ ਨਹੀਂ,
ਦਹੀਂ ਤਾਂ ਨਹੀਂ। ਚੱਲ ਖਾ ਲਓ ਫਿਰ ਖਾਣਾ।
ਖੱਟੀ ਲੱਗ ਰਹੀ ਹੈ ਮੈਨੂੰ, ਐਹੀ ਪਈ ਹੈ। ਫਿਰ ਕੀ ਹੋ ਗਿਆ, ਲੈ ਜਾ ਲੈ ਜਾ। ਕੋਲਡ ਡਰਿੰਕ ਲੈਣਾ ਤਾਂ ਥੋੜਾ ਜਿਹਾ ਹੋਰ। ਚਲੋ ਜੀ, ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਬਹੁਤ ਵਧੀਆ ਜਨਮ ਦਿਨ ਮ- ਮਨਾਇਆ ਗਿਆ। ਬਹੁਤ ਸਾਰਿਆਂ ਦੇ ਮੈਸੇਜ ਆਏ ਇੰਸਟਾਗ੍ਰਾਮ ਤੇ, ਐਨੇ ਆਏ ਤੇ ਮੈਂ ਤੇ YouTube ਤੇ WhatsApp ਤੇ ਤਾਂ ਬਸ ਮੈਂ ਤਾਂ ਅੱਜ ਥੱਕ ਗਈ ਮੈਸੇਜ ਪੜ੍ਹ ਪੜ੍ਹ ਕੇ ਪੜ੍ਹ ਪੜ੍ਹ। ਕੁਛ ਦੇ ਜਵਾਬ ਦੇ ਚੁੱਕੀ ਹਾਂ ਇੰਸਟਾਗ੍ਰਾਮ ਤੇ, YouTube ਤੇ ਮੈਸੇਜ ਤੇ, ਕੁਛ ਦੇ ਮੈਂ ਦੇ ਨਹੀਂ। ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਜ਼ਿਆਦਾ ਧੰਨਵਾਦ। ਤੇ ਹੁਣ ਮਿਲਦੇ ਹਾਂ ਆਪਾਂ ਅਗਲੇ ਨੈਕਸਟ ਵਧੀਆ ਜਿਹੇ ਵਲੌਗ 'ਚ। ਅੱਗੇ ਤਿਉਹਾਰ ਆ ਰਹੇ ਨੇ, ਬਸ ਹੁਣ ਤਿਉਹਾਰਾਂ ਦੇ ਵਧੀਆ ਵਧੀਆ। ਤੇ ਮੇਰੇ ਇੰਸਟਾਗ੍ਰਾਮ ਆਈਡੀ ਤੇ ਜਰੂਰ ਜਾ ਕੇ ਫੋਲੋ ਕਰੋ ਗਗਨ ਬੋਪਾਰਾਏ ਨੂੰ। ਬਹੁਤ ਸੋਹਣੇ ਮੈਂ ਛੋਟੇ ਮਿਨੀ ਵਲੌਗ ਰੋਜ਼ ਡੇਲੀ ਪਾਉਂਦੀ ਆ। ਜੇ ਮਤਲਬ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਵੀ ਜਿਹੜਾ ਸਾਰੇ ਦਿਨ ਦਾ ਹੁੰਦਾ ਆਪਾਂ ਹਨਾ, ਉਹ ਮਿਨੀ ਵਲੌਗ ਬਣਾ ਕੇ ਪਾ ਲਈਦਾ ਰੋਜ਼। ਜੇ ਵਲੌਗ ਵੀ ਨਹੀਂ ਬਣਦਾ, ਹੁਣ ਤਾਂ ਵੈਸੇ ਮੈਂ ਡੇਲੀ ਬਣਾ ਰਹੀ ਹਾਂ, ਪਰ ਫਿਰ ਵੀ ਮੈਂ ਉੱਥੇ ਜਾ ਕੇ ਜ਼ਰੂਰ ਪਾਉਂਦੀ ਹਾਂ, ਉੱਥੇ ਜਾ ਕੇ ਜ਼ਰੂਰ ਦੇਖਿਆ ਕਰੋ ਔਰ ਮੇਰੀ ਇੰਸਟਾਗ੍ਰਾਮ ਆਈਡੀ ਨੂੰ ਫੋਲੋ ਜ਼ਰੂਰ ਕਰਿਓ। ਹੁਣ ਮਿਲਦੇ ਹਾਂ ਅਗਲੇ ਵਲੌਗ।
Bye bye.